ਜਦੋਂ ਇਸ ਤੋਂ ਪਿਛਲੇ ਇਲੈਕਸ਼ਨ ਦੇ ਵਿੱਚ ਬੀਬੀ ਖਾਲੜਾ ਹਾਰੀ ਸੀ ਨਾ, ਉਦੋਂ ਸਭ ਤੋਂ ਵੱਡਾ ਉਹਨੂੰ ਹਰਾਉਣ ਦੇ ਵਿੱਚ ਜੀਰੇ ਹਲਕੇ ਦਾ ਯੋਗਦਾਨ ਸੀ। ਤੁਹਾਡਾ ਸਾਰਿਆਂ ਦਾ ਕੰਮ ਸੀ ਪਿੱਛੋਂ ਜਿੱਤਦੀ ਜਿੱਤਦੀ ਜੀਰੇ ਹਲਕੇ ਦੇ ਵਿੱਚੋਂ ਬੀਬੀ ਖਾਲੜਾ, ਬੀਬੀ ਖਾਲੜਾ ਉਹ ਆ ਹੱਸਦੇ ਵਸਦੇ ਚਿਹਰੇ, ਜਿਨ੍ਹਾਂ ਦੇ ਛੱਡ ਕੇ ਪਿਓ ਚਲੇ ਗਏ, ਜਿਨ੍ਹਾਂ ਦੇ ਘਰ ਵਾਲੇ ਚਲੇ ਗਏ। ਆਹ ਰਿਜ਼ਲਟ ਉਹਨਾਂ ਨੂੰ ਮਿਲਿਆ। ਉਹਨਾਂ ਦੀ ਧਰਮ ਪਤਨੀ ਸਿੱਖ ਧਰਮ ਦੇ ਵਿੱਚ ਹੋ ਕੇ ਜੇ ਕਿਸੇ ਹੋਰ ਧਰਮ ਵੱਲੋਂ ਇਲੈਕਸ਼ਨ ਲੜਦੀ ਨਾ, ਸ਼ਾਇਦ ਉਹਨਾਂ ਨੇ ਅੱਜ ਇੱਥੇ ਐਮਪੀ ਦੀ ਸੀਟ ਜਿੱਤੀ ਹੋਣੀ ਸੀ। ਪਰ ਸਾਡਾ ਸਿੱਖ ਧਰਮ ਪਤਾ ਕੀ ਆ? ਅਸੀਂ ਇੱਥੇ ਅੱਧੇ ਤਮਾਸ਼ਾ ਵੇਖਣ, ਅੱਧੇ ਦੂਜੇ ਆਏ ਆ ਜਿਹੜੇ ਆਪਦੇ ਪਰਿਵਾਰ ਨੂੰ ਅਸੀਂ ਮੋਟੀਵੇਟ ਹੀ ਨਹੀਂ ਕਰ ਸਕਦੇ। ਹੁਣ ਸਾਡੀ ਬੇਨਤੀ ਇਹ ਆ, ਇੱਕ ਚੀਜ਼ ਦਾ ਧਿਆਨ ਰੱਖਿਓ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਨਹੀਂ, ਸਾਡੀ ਉਹਨਾਂ ਨੂੰ ਜਿਤਾਉਣ ਦੀ ਦੌੜ ਨਹੀਂ। ਸੰਗਰੂਰ ਹਲਕਾ, ਫਰੀਦਕੋਟ ਹਲਕਾ, ਉੱਥੇ ਵੀ ਸਿੰਘ ਬਰਾਬਰ ਦੇ ਆ, ਪਰ ਤੁਹਾਡੀ ਇੱਜ਼ਤ ਤਾਂ ਰਹਿੰਦੀ ਆ ਜੀਰੇ ਹਲਕੇ ਵਾਲਿਓ, khadoor sahib ਹਲਕੇ ਵਾਲਿਓ, ਅਗਰ ਉਹਨਾਂ ਨਾਲੋਂ ਵੱਡੀ ਵੋਟਾਂ ਦੀ ਜਿੱਤ ਹੋਵੇ, ਉਹਨਾਂ ਨਾਲੋਂ ਜ਼ਿਆਦਾ ਲੀਡ ਕਰੀਏ, ਤੇ ਅਗਲੀ ਵਾਰ ਨੂੰ ਜੇ ਅਸੀਂ ਕਿਸੇ ਬੰਦੀ ਸਿੰਘ ਨੂੰ ਮੌਕਾ ਮਿਲੇ ਨਾ ਇੱਥੇ, ਜਾਂ ਕਿਸੇ, ਸਤਿ ਸ੍ਰੀ ਅਕਾਲ, ਜੇ ਕਿਸੇ ਨੂੰ ਮੌਕਾ ਮਿਲੇ ਤੇ ਉਹ ਦਮ ਰੱਖਦਾ ਹੋਵੇ, ਜੇ ਕਿਸੇ ਦਾ ਪੁੱਤ ਸਿੱਖ ਧਰਮ ਵਾਲੇ ਪਾਸੇ ਮੂੰਹ ਕਰੇ, ਕਿਸੇ ਦਾ ਲੀਡਰ ਹੋਵੇ, ਕਿਸੇ ਦਾ ਆਗੂ ਹੋਵੇ, ਤੇ ਤੁਸੀਂ ਸਾਰੇ ਉਹਦੇ ਮਗਰ ਕੋਸ਼ਿਸ਼ ਤਾਂ ਕਰੋਗੇ ਜੇ ਇਸ ਵਾਰ ਕੋਈ ਚੱਜ ਦਾ ਕੰਮ ਹੋਵੇ। ਕਿਤੇ ਇਹ ਨਾ ਹੋਵੇ ਕਿ ਅਸੀਂ ਇੱਥੇ ਬੈਠਣ ਆਏ ਆ, ਚਾਹ ਪਾਣੀ ਪੀਣ ਆਏ ਆ, ਪੀ ਕੇ ਤੁਸੀਂ ਘਰੇ ਜਾਣਾ, ਜਾ ਕੇ ਤੁਹਾਨੂੰ ਕਿਸੇ ਰਿਸ਼ਤੇਦਾਰ ਨੇ ਕਹਿ ਦੇਣਾ, ਆਪਣੀ ਇੱਕ ਗੱਲ ਆ, ਕਿਸੇ ਰਿਸ਼ਤੇਦਾਰ ਨੇ ਕਹਿ ਦੇਣਾ ਦੇਖੋ ਤੁਸੀਂ ਫਲਾਣੇ ਮੇਰੇ ਪਿੱਛੇ ਵੋਟ ਪਾ ਦਿਓ, ਮਰ ਜਾਇਓ, ਪਰ ਕਿਤੇ ਉਹ ਦਿਨ ਨਾ ਆ ਜਾਏ ਦੁਬਾਰਾ ਕਿ ਸਾਨੂੰ ਸ਼ਰਮਸਾਰ ਹੋਣਾ ਪੈ ਜੇ ਪਿਛਲੀ ਵਾਰ ਵਾਂਗੂ। ਇਸ ਵਾਰ ਇਸ ਗੱਲ ਦਾ ਧਿਆਨ ਰੱਖਿਓ, ਉਹਨਾਂ ਨੇ ਆਪਣਾ ਕੰਮ ਕਰ ਦੇਣਾ ਮਾਝੇ ਵਾਲਿਆਂ ਨੇ। ਉਹਨਾਂ ਅੱਗੇ ਵੀ ਬੇਨਤੀ ਆ ਕਿ ਤਗੜੇ ਹੋ ਕੇ ਜ਼ੋਰ ਲਾਓ, ਸਿੱਖ ਪੰਥ ਦਾ ਸਿਰ ਨੀਵਾਂ ਨਾ ਹੋਵੇ। ਸਰਕਾਰਾਂ ਨੂੰ ਪਤਾ ਲੱਗੇ, ਏਜੰਸੀਆਂ ਨੂੰ ਪਤਾ ਲੱਗੇ ਇੱਕ ਵਾਰ ਕਿ ਸਭ ਤੋਂ ਵੱਧ ਇੰਡੀਆ ਦੇ ਵਿੱਚੋਂ ਅਗਰ ਕਿਸੇ ਨੇ ਲੋਕਪਾਲ ਦੀ ਸੀਟ ਜਿੱਤੀ ਆ, ਅਗਰ ਕਿਸੇ ਨੇ ਇਲੈਕਸ਼ਨ ਜਿੱਤਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਿੱਤਿਆ। ਅੱਗੋਂ ਜੋ ਕਿਸਮਤ ਦੇ ਵਿੱਚ ਹੋਣਾ ਹੋਈ ਆ, ਪਰ ਤੁਸੀਂ ਸਿੰਘ ਕਿਹਦੇ ਹੋ? ਸ਼ਹੀਦ ਬਾਬਾ ਦੀਪ ਸਿੰਘ ਜੀ ਨਾਲ ਸੰਬੰਧ ਰੱਖਦੇ ਹੋ ਤੁਸੀਂ। ਮੇਰੀ ਮਾਤਾ ਚੁਪਹਿਰਾ ਸਾਹਿਬ ਜਾਂਦੀ ਆ, 10 ਫੋਨ ਆ ਗਏ ਆ, ਪੁੱਤ ਗਿਆ, ਪੁੱਤ ਦੁਨੀਆ ਕਿੰਨੀ ਆ, ਕੀ ਬਣਿਆ ਇੱਥੇ? ਆਏ ਮਾਤਾ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਾਨੂੰ ਦਰਸ਼ਨ ਹੋ ਗਏ ਆ, ਸਾਡੇ ਵਾਸਤੇ ਦਰਸ਼ਨ ਕਾਫੀ ਆ। ਤੇ ਤੁਸੀਂ ਸਾਰਿਆਂ ਨੇ ਇੰਨਾ ਧਿਆਨ ਰੱਖਣਾ। ਬੇਨਤੀ ਆ ਆਪਣੇ ਬੱਚਿਆਂ ਨੂੰ, ਆਪਣੇ ਭਰਾਵਾਂ ਨੂੰ, ਤੁਹਾਨੂੰ ਪਤਾ ਹਰ ਤੀਜੇ ਘਰ ਦੇ ਵਿੱਚ ਇੱਕ ਬੱਚਾ ਨਸ਼ਾ ਕਰ ਰਿਹਾ, ਕਿਸੇ ਦਾ ਜਵਾਈ ਕਰ ਰਿਹਾ, ਕਿਸੇ ਦਾ ਭਰਾ ਕਰ ਰਿਹਾ, ਕਿਸੇ ਦਾ ਪੁੱਤ ਕਰ ਰਿਹਾ। ਬਰਬਾਦ ਹੋ ਗਏ ਆਪਾਂ, ਪਰ ਆਪਾਂ ਨਾ ਪਾਰਟੀਆਂ ਨਹੀਂ ਛੱਡਣੀਆਂ। ਅਸੀਂ ਕਹਿਣਾ ਅਸੀਂ ਤਾਂ ਐਸ ਪਾਰਟੀ ਵਾਲਾ, ਅਸੀਂ ਐਸ ਪਾਰਟੀ ਵਾਲਾ।
ਦਿਨੋਂ ਦਿਨ ਖਤਮ ਹੁੰਦੇ ਜਾ ਰਹੇ ਆ। ਅਗਰ ਕਿਸੇ ਨੇ ਕੋਈ ਲੀਡ ਕਰਨੀ ਆ, ਕੌਮ ਨੂੰ ਜਿੰਦਾ ਰੱਖਣਾ, ਬੱਚੇ ਤਾਂ ਆਪਾਂ ਪਹਿਲਾਂ ਬਾਹਰ ਭੇਜਤੇ, ਸਾਡੇ ਭਰਾ ਅੱਧਿਓਂ ਜ਼ਿਆਦਾ ਬਾਹਰ ਨਿਕਲ ਕੇ ਪਿੰਡ ਖਾਲੀ ਹੋ ਗਏ ਆ। ਪਰ ਜੇ ਅਸੀਂ ਇਸ ਕੌਮ ਨੂੰ ਜਿੰਦਾ ਰੱਖਣਾ ਨਾ, ਤੁਹਾਡੀ ਇੱਕ ਇੱਕ ਵੋਟ ਦੀ ਲੋੜ ਆ। ਅੱਜ ਕਿੱਥੇ ਪਾਉਣੀ ਤੁਸੀਂ ਸਮਝਦਾਰ ਹੋ, ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਕਿ ਮਾਤਾ ਜੀ ਘਰ ਘਰ ਨਹੀਂ ਜਾ ਸਕਦੇ। ਇੱਕ ਸਿੱਖ ਕੌਮ ਦੇ ਆਗੂ ਦੀ ਮਾਤਾ ਜੇਲ੍ਹ 'ਚ ਬੈਠੇ ਦੀ ਤੁਹਾਡੇ ਕੋਲੇ ਵੋਟਾਂ ਮੰਗਣ ਆਵੇ, ਕਿਉਂ ਆਵੇ ਬਾਈ? ਕਿਉਂ ਤੁਸੀਂ ਸਿੱਖ ਧਰਮ ਨਾਲ ਸੰਬੰਧ ਨਹੀਂ ਰੱਖਦੇ ਸਾਰੇ? ਬੀਬੀ ਖਾਲੜਾ ਲੋਕਾਂ ਦੇ ਪਿੰਡਾਂ ਪਿੰਡਾਂ 'ਚ ਘੁੰਮ ਕੇ ਆਖਰ ਸੀਟ ਹਾਰ ਗਈ। ਪਤਾ ਤੁਹਾਨੂੰ, ਤੁਸੀਂ ਆਪਣੇ ਆਪ ਵਿੱਚ ਥੋੜੀ ਬਹੁਤੀ ਸ਼ਰਮ ਮੰਨਿਆ ਕਰੋ। ਭਰਾ ਪਿਓ ਮੇਰੇ ਬੈਠੇ ਆ ਬਰਾਬਰ ਆ, ਤੇ ਮੈਂ ਬਸ ਇੰਨੀ ਗੱਲ ਕਰਨੀ ਸੀ। ਮੈਨੂੰ ਵੀ ਆਪਣੀ ਆਪਣੀ ਜਗ੍ਹਾ ਜਿੰਨੇ ਜੋਗਾ ਕੋਈ ਹੈਗਾ ਕੋਸ਼ਿਸ਼ ਕਰ ਰਿਹਾ। ਮੈਂ ਆਹ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।